ਸੋਰਠ ਮਹੱਲਾ ਤੀਜਾ ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸਬਦ ਸਮਾਣੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਬਾਣੀ ਦਾ ਰੂਪ ਚੌਤੁਕੇ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਸੱਚੀ ਭਗਤ ਸਤਿਗੁਰ ਤੇ ਹੋਵੈ, ਅਰਥਾਤ ਕਿ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਕੋਲੋਂ ਹੀ ਸਤਿਗੁਰੂ ਪਾਤਸ਼ਾਹ ਜੀਆਂ ਦੇ ਸਦਕਾ ਸੱਚੀ ਭਗਤੀ ਹੋ ਸਕਦੀ ਹੈ। ਕਿਹਨਾਂ ਦੇ ਕੋਲੋਂ? ਕਹਿੰਦੇ ਸੱਚੀ ਹਿਰਦੈ ਬਾਣੀ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਵਾਲੀ ਸੱਚੀ ਬਾਣੀ ਹੁੰਦੀ ਹੈ ਨਾ, ਕੇਵਲ ਉਹੀ ਸੱਚੀ ਭਗਤੀ ਕਰਦੇ ਨੇ ਭਾਈ ਸਤਿਗੁਰੂ ਪਾਤਸ਼ਾਹ ਜੀਆਂ ਦੇ ਦੁਆਰਾ। ਕਹਿੰਦੇ, ਸਤਿਗੁਰ ਸੇਵੇ ਸਦਾ ਸੁਖ ਪਾਏ, ਹਉਮੈ ਸ਼ਬਦ ਸਮਾਣੇ। ਸਤਿਗੁਰ ਸੇਵੇ ਸਦਾ ਸੁਖ ਪਾਏ। ਤੇ ਮਹਾਰਾਜ ਕਹਿੰਦੇ, ਉਹ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੇ ਹਨ ਔਰ ਸਦੀਵੀ ਸੁਖ ਪਾਉਂਦੇ ਹਨ। ਔਰ ਹਉਮੈ ਸ਼ਬਦ ਸਮਾਣੀ, ਉਹਨਾਂ ਦੇ ਅੰਦਰ ਦੀ ਹਉਮੈ ਅਰਥਾਤ ਹੰਗਤਾ ਮਮਤਾ ਗੁਰੂ ਮਹਾਰਾਜ ਜੀਆਂ ਦੇ ਵਿੱਚ ਸ਼ਬਦ ਦੇ ਵਿੱਚ ਸਮਾ ਕੇ ਰਹਿ ਜਾਂਦੀ, ਗਵਾਚ ਕੇ ਰਹਿ ਜਾਂਦੀ ਹੈ। ਬਿਨ ਗੁਰ ਸਾਚੇ ਭਗਤ ਨ ਹੋਵੀ, ਹੋਰ ਭੂਲੀ ਫਿਰੈ ਇਆਣੀ। ਬਿਨ ਗੁਰ ਸਾਚੇ ਭਗਤ ਨ ਹੋਵੀ, ਅਰਥਾਤ ਕਿ ਸੱਚੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਹਰੀ ਪਰਮੇਸ਼ਰ ਜੀ ਦੀ ਭਗਤੀ ਹੋ ਹੀ ਨਹੀਂ ਸਕਦੀ ਕਦੇ ਵੀ। ਹੋਰ ਭੂਲੀ ਫਿਰੈ ਇਆਣੀ, ਅਰਥਾਤ ਕਿ ਹੋਰ ਜਿੰਨੀ ਵੀ ਅਣਜਾਣ ਦੁਨੀਆ ਹੈ ਨਾ, ਉਹ ਤਾਂ ਮਹਾਰਾਜ ਕਹਿੰਦੇ ਐਵੇਂ ਭਰਮਾਂ ਦੇ ਵਿੱਚ ਹੀ ਭੁੱਲੀ ਫਿਰਦੀ ਆ। ਗੁਰੂ ਮਹਾਰਾਜ ਜੀਆਂ ਤੋਂ ਬਗੈਰ ਕਦੇ ਸੱਚੀ ਭਗਤੀ ਹੋ ਹੀ ਨਹੀਂ ਸਕਦੀ ਭਾਈ। ਕਹਿੰਦੇ, ਮਨਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੋਏ ਬਿਨ ਪਾਣੀ। ਮਨਮੁਖ ਫਿਰਹਿ ਸਦਾ ਦੁਖ ਪਾਵਹਿ, ਤੇ ਜਿਹੜੇ ਮਨਮੁਖ ਨੇ, ਆਪ ਹੁਦਰੇ ਜਾਂ ਭੁੱਲੜ ਨੇ, ਉਹ ਭਟਕਦੇ ਫਿਰਦੇ ਨੇ, ਸਦਾ ਹੀ ਦੁੱਖ ਪਾਉਂਦੇ ਨੇ, ਦੁੱਖ। ਡੂਬ ਮੋਏ ਬਿਨ ਪਾਣੀ। ਤੇ ਮਹਾਰਾਜ ਕਹਿੰਦੇ ਉਹ ਪਾਣੀ ਤੋਂ ਬਗੈਰ ਹੀ ਡੁੱਬ ਮਰੇ, ਵਿਸ਼ਿਆਂ ਰੂਪੀ ਪਾਣੀ ਦੇ ਵਿੱਚ, ਵਿਸ਼ਿਆਂ ਦੀ ਵਾਸ਼ਨਾ ਦੇ ਵਿੱਚ ਗਲਤਾਨ ਹੋ ਗਏ, ਗਰਕ ਗਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਭਾਈ ਰੇ ਸਦਾ ਰਹੋ ਸਰਣਾਈ।
ਆਪਣੀ ਨਦਰ ਕਰੇ ਪਤਿ ਰਾਖੈ ਹਰਿ ਨਾਮੋ ਦੇ ਵਡਿਆਈ। ਰਹਾਉ। ਭਾਈ ਰੇ ਸਦਾ ਰਹਹੁ ਸਰਣਾਈ, ਅਰਥਾਤ ਕਿ ਹੇ ਭਾਈ ਜਨੋ, ਸਦਾ ਹੀ ਗੁਰੂ ਮਹਾਰਾਜ ਜੀਆਂ ਦੀ, ਹਰੀ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਰਹਿਣਾ ਕਰੋ। ਆਪਣੀ ਨਦਰ ਕਰੇ ਪਤਿ ਰਾਖੈ ਹਰਿ ਨਾਮੋ ਦੇ ਵਡਿਆਈ। ਰਹਾਉ। ਆਪਣੀ ਨਦਰ ਕਰੇ ਪਤਿ ਰਾਖੈ, ਜਿਹਦੇ ਤੇ ਉਹ ਗੁਰੂ ਮਹਾਰਾਜ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਦੀ ਭਾਈ ਲਾਜ ਪਤ ਰੱਖਦਾ ਹੈ। ਹਰਿ ਨਾਮੋ ਦੇ ਵਡਿਆਈ, ਤੇ ਹਰੀ ਦੇ ਨਾਮ ਸਦਕਾ ਉਸ ਨੂੰ ਮਹਾਰਾਜ ਵਡਿਆਈਆਂ ਬਖਸ਼ਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚਾ ਵਿਚਾਰਾ। ਹਿਰਦੈ ਜਗ ਜੀਵਨ ਸਦ ਵਸਿਆ, ਤਜ ਕਾਮ ਕ੍ਰੋਧ ਅਹੰਕਾਰਾ। ਪੂਰੇ ਗੁਰ ਤੇ ਆਪ ਪਛਾਤਾ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਸਦਕਾ ਆਪੇ ਦੀ ਪਛਾਣ ਆਉਂਦੀ ਹੈ, ਸਵੈ ਦੀ ਸੋਝੀ ਆਉਂਦੀ ਹੈ। ਮਹਾਰਾਜ ਕਹਿੰਦੇ, ਸ਼ਬਦ ਸੱਚਾ ਵਿਚਾਰਾ, ਉਹ ਸੱਚੇ ਪਰਮੇਸ਼ਰ ਦੇ ਸ਼ਬਦ ਦੀ ਵਿਚਾਰ ਦੇ ਸਦਕਾ ਸੋਝੀ ਆਉਂਦੀ ਹੈ ਭਾਈ। ਕਹਿੰਦੇ, ਹਿਰਦੈ ਜਗ ਜੀਵਨ ਸਦ ਵਸਿਆ, ਤਜ ਕਾਮ ਕ੍ਰੋਧ ਅਹੰਕਾਰਾ। ਹਿਰਦੈ ਜਗ ਜੀਵਨ ਸਦ ਵਸਿਆ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਉਹ ਸਾਰੇ ਜਗਤ ਦਾ ਜੀਵਨ ਅਕਾਲ ਪੁਰਖ ਵਾਹਿਗੁਰੂ ਸਦਾ ਦੇ ਲਈ ਵਸ ਗਿਆ ਹੈ। ਤਜ ਕਾਮ ਕ੍ਰੋਧ ਅਹੰਕਾਰਾ, ਤੇ ਉਹਨਾਂ ਨੇ ਕਾਮ, ਕ੍ਰੋਧ ਅਤੇ ਅਹੰਕਾਰ ਵਗੈਰਾ ਨੂੰ ਤਜਣਾ ਕੀਤਾ, ਛੱਡਣਾ ਕੀਤਾ ਹੈ। ਕਹਿੰਦੇ, ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਸਦਾ ਹਜੂਰ ਰਵਿਆ ਸਭ ਠਾਈ, ਤੇ ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਲਈ ਸਦਾ ਹੀ ਹਾਜ਼ਰ ਨਾਜ਼ਰ ਪ੍ਰਤੱਖ ਪ੍ਰਗਟ ਹੋ ਨਿਬੜਦਾ ਹੈ। ਰਵਿਆ ਸਭ ਠਾਈ, ਤੇ ਉਹਨਾਂ ਨੂੰ ਸਾਰੀਆਂ ਥਾਵਾਂ ਦੇ ਵਿੱਚ ਰਮਿਆ ਹੋਇਆ ਲੀਨ ਪ੍ਰਤੀਤ ਹੋਣ ਲੱਗ ਪੈਂਦਾ ਹੈ। ਹਿਰਦੈ ਨਾਮ ਅਪਾਰਾ, ਤੇ ਉਹਨਾਂ ਦੇ ਹਿਰਦੇ ਦੇ ਵਿੱਚ ਅਪਾਰ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ ਭਾਈ। ਕਹਿੰਦੇ, ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਹਰੇਕ ਯੁੱਗ ਦੇ ਵਿੱਚ ਵਿਦਮਾਨ ਹਰੀ ਪਰਮੇਸ਼ਰ ਜੀ ਦੀ ਜਿਹੜੀ ਅਨਹਦ ਬਾਣੀ ਆ, ਉਹਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਪਛਾਣਨਾ ਕੀਤਾ ਹੈ। ਔਰ ਮਹਾਰਾਜ ਕਹਿੰਦੇ, ਨਾਉ ਮੀਠਾ ਮਨਹਿ ਪਿਆਰਾ, ਜਿਨ੍ਹਾਂ ਨੇ ਵੀ ਪਛਾਣਨਾ ਕੀਤਾ ਨਾ, ਉਹਨਾਂ ਨੂੰ ਹਰੀ ਪਰਮੇਸ਼ਰ ਜੀ ਦਾ ਨਾਮ ਬਹੁਤ ਮਿੱਠਾ ਲੱਗਣ ਲੱਗ ਪਿਆ, ਉਹਨਾਂ ਦੇ ਮਨ ਨੂੰ ਪਿਆਰਾ ਲੱਗਣ ਲੱਗ ਪਿਆ।
ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ, ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਕੇ ਅਥਵਾ ਸਿਮਰਨ ਕਰਕੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਪਛਾਨਣਾ ਕੀਤਾ ਹੈ, ਸਫਲ ਜਨਮ ਜਗ ਆਇਆ, ਕੇਵਲ ਉਹਨਾਂ ਦਾ ਜਗਤ ਦੇ ਵਿੱਚ ਆਇਆ ਹੀ ਮਹਾਰਾਜ ਕਹਿੰਦੇ ਜਨਮ ਸਫਲਾ ਹੈ। ਕਹਿੰਦੇ ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਹਰੀ ਪਰਮੇਸ਼ਰ ਜੀ ਦੇ ਨਾਮ ਰਸ ਨੂੰ ਚੱਖ ਕੇ ਉਹਨਾਂ ਦਾ ਮਨ ਸਦਾ ਹੀ ਤ੍ਰਿਪਤ ਰਹਿੰਦਾ ਹੈ, ਰੱਜਿਆ ਪੁੱਜਿਆ ਰਹਿੰਦਾ ਹੈ। ਗੁਣ ਗਾਵੈ ਗੁਣੀ ਅਘਾਇਆ, ਤੇ ਗੁਣੀ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਉਹ ਅਘਾਏ, ਅਰਥਾਤ ਰੱਜੇ ਪੁੱਜੇ ਰਹਿੰਦੇ ਹਨ। ਜਾਂ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਗੁਣਾਂ ਦੇ ਸਦਕਾ ਅਘਾਏ ਰਹਿੰਦੇ ਨੇ, ਰੱਜੇ ਰਹਿੰਦੇ ਹਨ। ਕਹਿੰਦੇ ਕਮਲ ਪਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਤੇ ਉਸ ਗੁਰਮੁਖ ਗੁਰੂ ਪਿਆਰੇ ਦਾ ਹਿਰਦੇ ਕਮਲ ਪ੍ਰਕਾਸ਼ਮਾਨ ਹੋਇਆ, ਉਹ ਸਦਾ ਹਰੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗੇ ਹੀ ਰਹਿੰਦੇ ਹਨ। ਔਰ ਅਨਹਦ ਸ਼ਬਦ ਵਜਾਇਆ, ਉਹਨਾਂ ਨੇ ਅੰਦਰ ਅੰਤਸ਼ਕਰਨ ਦੇ ਵਿੱਚ ਅਨਹਦ ਨਾਦ ਵਜਾਉਣਾ ਕੀਤਾ ਹੈ, ਸ਼ਬਦ ਵਜਾਉਣਾ ਕੀਤਾ ਹੈ। ਤਨ ਮਨ ਨਿਰਮਲਾ ਨਿਰਮਲ ਬਾਣੀ, ਸੱਚੇ ਸੱਚ ਸਮਾਇਆ। ਤਨ ਮਨ ਨਿਰਮਲ, ਉਹਨਾਂ ਦਾ ਤਨ ਤੇ ਮਨ, ਦੇਹੀ ਅਤੇ ਮਨ ਮਹਾਰਾਜ ਕਹਿੰਦੇ ਨਿਰਮਲ ਹੋ ਜਾਂਦਾ, ਮੈਲ ਤੋਂ ਰਹਿਤ ਪਵਿੱਤਰ ਹੋ ਜਾਂਦਾ ਹੈ। ਨਿਰਮਲ ਬਾਣੀ, ਉਹਨਾਂ ਦੀ ਮਹਾਰਾਜ ਕਹਿੰਦੇ ਬਾਣੀ ਅਥਵਾ ਬੋਲ ਬਚਨ ਵੀ ਬਹੁਤ ਪਵਿੱਤਰ ਹੋ ਜਾਂਦੇ ਹਨ। ਸੱਚੇ ਸਾਚੇ ਸਮਾਇਆ, ਤੇ ਸੱਚੇ ਪਰਮੇਸ਼ਰ ਦੇ ਵਿੱਚ ਸੱਚੇ ਨਾਮ ਦੇ ਸਦਕਾ ਉਹ ਸਮਾਏ ਹੀ ਰਹਿੰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰਾਮ ਨਾਮ ਕੀ ਗਤ ਕੋਇ ਨ ਬੂਝੈ, ਗੁਰਮਤਿ ਹਿਰਦੈ ਸਮਾਈ। ਗੁਰਮੁਖ ਹੋਵੈ ਸੋ ਮਗ ਪਛਾਣੈ, ਹਰ ਰਸ ਰਸਨ ਰਸਾਈ। ਰਾਮ ਨਾਮ ਕੀ ਗਤ ਕੋਇ ਨਾ ਬੂਝੈ, ਉਹ ਰਾਮ ਜੀ ਦੇ ਨਾਮ ਦੀ ਗਤ ਭਾਵ ਅਵਸਥਾ ਨੂੰ ਕੋਈ ਵੀ ਨਹੀਂ ਬੁੱਝਦਾ ਭਾਈ। ਗੁਰਮਤਿ ਹਿਰਦੈ ਸਮਾਈ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈਂਦੇ ਨੇ, ਉਹਨਾਂ ਦੇ ਹਿਰਦੇ ਦੇ ਵਿੱਚ ਸਮਾ ਜਾਂਦੀ ਹੈ ਨਾਮ ਵਾਲੀ ਅਵਸਥਾ। ਕਹਿੰਦੇ ਗੁਰਮੁਖ ਹੋਵੈ ਸੋ ਮਗ ਪਛਾਣੈ, ਹਰ ਰਸ ਰਸਨ ਰਸਾਈ।
ਗੁਰਮੁਖਿ ਹੋਵੈ ਸੋ ਮੱਗ ਪਛਾਣੈ। ਕੋਈ ਵਿਰਲਾ ਹੀ ਗੁਰਮੁਖ ਗੁਰੂ ਪਿਆਰਾ ਹੋਵੇ ਤੇ ਉਹ ਹਰੀ ਦੇ ਮਾਰਗ ਨੂੰ ਪਛਾਣਦਾ, ਪਰਮਾਰਥ ਦੇ ਪੰਧ ਨੂੰ ਪਛਾਣਦਾ। ਔਰ ਮਹਾਰਾਜ ਕਹਿੰਦੇ, ਹਰ ਰਸ ਰਸਨ ਰਸਾਈ, ਉਹ ਹਰੀ ਪਰਮੇਸ਼ਰ ਦੇ ਨਾਮ ਰਸ ਨੂੰ ਮਹਾਰਾਜ ਕਹਿੰਦੇ ਜਪ ਕੇ ਆਪਣੀ ਰਸਨਾ ਨੂੰ ਰਸਾ ਲੈਂਦੇ ਨੇ, ਰਸ ਭਰਪੂਰ ਕਰ ਲੈਂਦੇ ਹਨ। ਕਹਿੰਦੇ ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤਿ ਪਾਈ। ਜਪ ਤਪ ਸੰਜਮ ਸਭ ਗੁਰ ਤੇ ਹੋਵੈ। ਮਹਾਰਾਜ ਕਹਿੰਦੇ ਜਿੰਨੇ ਵੀ ਧਰਮ ਦੇ ਕਰਮ ਨੇ, ਜਪ ਹੈ, ਚਾਹੇ ਤਪ ਹੈ, ਚਾਹੇ ਸੰਜਮ ਹੈ, ਇਹ ਸਾਰਾ ਕੁਝ ਅਸਲ ਦੇ ਵਿੱਚ ਗੁਰੂ ਮਹਾਰਾਜ ਜੀਆਂ ਦੇ ਸਦਕਾ ਹੀ ਹੋ ਸਕਦਾ ਭਾਈ। ਤਾਂ ਹੀ ਸਾਰਥਕ ਨੇ ਜੇ ਗੁਰੂ ਮਹਾਰਾਜ ਜੀਆਂ ਦੇ ਸਦਕਾ ਆਪਾਂ ਨਾਮ ਜਪਣਾ ਕਰੀਏ, ਕਰਮ ਵੀ। ਕਹਿੰਦੇ ਹਿਰਦੈ ਨਾਮ ਵਸਾਈ, ਜੇਕਰ ਹਿਰਦੇ ਦੇ ਵਿੱਚ ਹਰੀ ਪਰਮੇਸ਼ਰ ਦੇ ਗੁਰੂ ਮਹਾਰਾਜ ਜੀਆਂ ਦੇ ਨਾਮ ਨੂੰ ਵਸਾਉਣਾ ਕਰੀਏ ਤੇ ਜਪ ਤਪ ਤੇ ਸੰਜਮ ਕੇਵਲ ਤਾਂ ਹੀ ਗੁਰੂ ਦੇ ਸਦਕਾ ਹੋ ਸਕਦੇ ਨੇ ਭਾਈ। ਕਹਿੰਦੇ ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤਿ ਪਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੰਭਾਲਦੇ ਹਨ, ਕੇਵਲ ਤੇ ਕੇਵਲ ਉਹੀ ਜਨ, ਉਹੀ ਹਰੀ ਦੇ ਦਾਸ, ਉਹੀ ਗੁਰਮੁਖ ਗੁਰੂ ਪਿਆਰੇ ਸੋਭਦੇ ਹਨ। ਔਰ ਮਹਾਰਾਜ ਕਹਿੰਦੇ ਦਰ ਸਾਚੈ ਪਤਿ ਪਾਈ, ਤੇ ਸੱਚੇ ਪਰਮੇਸ਼ਰ ਦੇ ਦਰ ਤੇ ਵੀ ਉਹ ਪਤ ਭਾਵ ਕਿ ਇੱਜ਼ਤ ਆਬਰੂ ਪਾਉਂਦੇ ਹਨ। ਸੋ ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅਗਲਾ ਬਚਨ, ਸੋਰਠ ਮਹੱਲਾ ਤੀਜਾ ਦੋ ਤੁਕੇ। ਸਤਿਗੁਰ ਮਿਲਿਆ ਉਲਟੀ ਭਈ ਭਾਈ, ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਸਤਿਗੁਰ ਮਿਲਿਆ ਉਲਟੀ ਭਈ ਭਾਈ, ਜੇ ਕਿਤੇ ਸਤਿਗੁਰੂ ਪਾਤਸ਼ਾਹ ਮਿਲ ਪੈਣ ਤਾਂ ਹੇ ਭਾਈ ਜਨੋ, ਜਿਹੜੀ ਸੁਰਤੀ ਬਿਰਤੀ ਹੈ ਨਾ, ਬਿਲਕੁਲ ਹੀ ਉਲਟੀ ਹੋ ਜਾਂਦੀ ਸੰਸਾਰ ਵਾਲੇ ਬੰਨਿਓ, ਮਾਇਆ ਵਾਲੇ ਬੰਨਿਓ। ਮਾਇਆਧਾਰੀ ਲੋਕਾਂ ਦੇ ਨਾਲੋਂ ਤੇ ਨਾਮੀ ਗੁਰਮੁਖਾਂ ਦਾ ਰਵੱਈਆ ਬਿਲਕੁਲ ਹੀ ਉਲਟ ਹੋ ਜਾਂਦਾ ਹੈ। ਕਹਿੰਦੇ ਜੀਵਤ ਮਰੈ ਤਾਂ ਬੂਝ ਪਾਏ, ਜੇ ਕਿਤੇ ਜੀਵਤ ਭਾ ਤੋਂ ਮਰ ਜਾਵੇ, ਹਉਮੈ ਵਾਲੇ ਬੰਨਿਓ ਮਰ ਜਾਵੇ, ਤਾਂ ਮਹਾਰਾਜ ਕਹਿੰਦੇ ਬੁਝਾਰਤ ਨੂੰ ਬੁੱਝਣਾ ਕਰਦਾ ਹੈ, ਬੂਝ ਪਾਉਂਦਾ ਹੈ, ਸੋਝੀ ਪਾਉਂਦਾ ਹੈ। ਕਹਿੰਦੇ ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ।
ਸੋ ਗੁਰੂ ਸੋ ਸਿੱਖ ਹੈ ਭਾਈ, ਅਰਥਾਤ ਕਿ ਅਸਲ ਦੇ ਵਿੱਚ ਉਹੀ ਸੱਚਾ ਗੁਰੂ ਹੈ ਅਤੇ ਉਹੀ ਮਹਾਰਾਜ ਕਹਿੰਦੇ ਸੱਚਾ ਸਿੱਖ ਹੈ ਭਾਈ ਜਨੋ। ਜਿਸ ਜੋਤੀ ਜੋਤ ਮਿਲਾਏ, ਜਿਹੜੇ ਸਿੱਖ ਦੀ ਜੋਤ ਨੂੰ ਮਹਾਰਾਜ ਕਹਿੰਦੇ ਜੋਤੀ ਸਤਿਗੁਰੂ ਜਾਂ ਜੋਤੀ ਪਰਮੇਸ਼ਰ ਆਪਣੇ ਵਿੱਚ ਮਿਲਾ ਲਵੇ, ਜੇ ਦੋਵਾਂ ਦੀ ਜੋਤ ਇੱਕ ਮਿੱਕ ਹੋ ਜਾਵੇ ਤੇ ਮਹਾਰਾਜ ਕਹਿੰਦੇ ਉਹੀ ਸੱਚਾ ਗੁਰੂ ਤੇ ਉਹੀ ਸੱਚਾ ਸਿੱਖ ਹੈ। ਜਿਵੇਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋਏ। ਠੀਕ ਇੱਥੇ ਵੀ ਮਹਾਰਾਜ ਕਹਿੰਦੇ ਉਹੀ ਸਿੱਖ ਹੈ ਤੇ ਉਹੀ ਗੁਰੂ ਹੈ ਭਾਈ ਜਨੋ, ਜੇ ਮਹਾਰਾਜ ਕਹਿੰਦੇ ਦੋਹਾਂ ਦੀ ਜੋਤ ਇੱਕ ਮਿੱਕ ਹੋ ਜਾਵੇ। ਕਹਿੰਦੇ ਮਨ ਰੇ ਹਰ ਹਰ ਸੇਤੀ ਲਿਵ ਲਾਏ, ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਰਹਾਉ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਹਰੀ ਹਰੀ ਜੀ ਦੇ ਚਰਨਾਂ ਦੇ ਨਾਲ ਲਿਵ ਜੋੜਨੀ ਕਰ। ਕਹਿੰਦੇ ਮਨ ਹਰ ਜਪ ਮੀਠਾ ਲਾਗੈ ਭਾਈ, ਤੇ ਹਰੀ ਪਰਮੇਸ਼ਰ ਜੀ ਦਾ ਜਾਪ ਮਨ ਨੂੰ ਮਿੱਠਾ ਲੱਗਦਾ ਹੈ, ਹੇ ਭਾਈ ਜਨੋ। ਕਹਿੰਦੇ ਗੁਰਮੁਖ ਪਾਏ ਹਰ ਥਾਏ, ਤੇ ਗੁਰਮੁਖਾਂ ਨੂੰ ਹਰੀ ਪਰਮੇਸ਼ਰ ਜੀ ਥਾਵੇਂ ਪਾਉਂਦੇ ਹਨ, ਜਾਂ ਗੁਰਮੁਖਾਂ ਨੂੰ ਹਰੀ ਦੇ ਸਰੂਪ ਰੂਪੀ ਥਾਂ ਦੇ ਵਿੱਚ ਟਿਕਾਣਾ ਮਿਲਦਾ ਹੈ। ਗੁਰਮੁਖਾਂ ਦੀ ਘਾਲ ਕਮਾਈ ਹਰੀ ਪਰਮੇਸ਼ਰ ਥਾਵੇਂ ਪਾਉਂਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨਮੁਖ ਦੂਜਾ ਭਾਏ। ਤੁਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਹਿਰਦੇ ਦੇ ਵਿੱਚ ਪ੍ਰੀਤ ਉਤਪੰਨ ਹੋ ਹੀ ਨਹੀਂ ਸਕਦੀ ਹਰੀ ਦੀ। ਹੇ ਭਾਈ ਜਨੋ, ਕਹਿੰਦੇ ਮਨਮੁਖ ਦੂਜਾ ਭਾਏ, ਤੇ ਜਿਹੜੇ ਮਨਮੁਖ ਭਾਵ ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਉਹ ਤੇ ਭਾਈ ਦੂਜ ਭਾਵ ਦੇ ਵਿੱਚ ਗਲਤਾਨ ਹਨ। ਕਹਿੰਦੇ ਤੁਹ ਕੁੱਟਹਿ ਮਨਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਤੁਹ ਕੁੱਟਹਿ, ਮਹਾਰਾਜ ਕਹਿੰਦੇ ਉਹ ਥੋਥਰ ਤੁੱਕੇ ਹੀ ਕੁੱਟੀ ਜਾਂਦੇ ਹਨ। ਕੌਣ? ਮਨਮੁਖ ਕਰਮ ਕਰਹਿ ਭਾਈ, ਮਨਮੁਖ ਜਾਂ ਨਿਗੁਰੇ ਜਿੰਨੇ ਵੀ ਕਰਮ ਕਰਦੇ ਨੇ ਨਾ, ਮਾਨੋ ਥੋਥਰ ਤੁੱਕਾ ਹੀ ਕੁੱਟੀ ਜਾਂਦੇ ਨੇ। ਕਣ ਤੋਂ ਬਿਨਾਂ ਹੀ ਮਹਾਰਾਜ ਕਹਿੰਦੇ ਉਹ ਪਰਾਲੀ ਨੂੰ ਹੀ ਕੁੱਟੀ ਜਾਂਦੇ ਹਨ। ਪੱਲੇ ਕਿਛੂ ਨਾ ਪਾਏ, ਤੇ ਮਹਾਰਾਜ ਕਹਿੰਦੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪੈਂਦਾ, ਭਾਵ ਉਹਨਾਂ ਨੂੰ ਨਾਮ ਜਾਂ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਨਹੀਂ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਗੁਰ ਮਿਲਿਆ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ।
ਗੁਰ ਮਿਲਿਆ ਨਾਮ ਮਨ ਰਵਿਆ ਭਾਈ। ਜੇ ਕਿਤੇ ਸਤਿਗੁਰੂ ਪਾਤਸ਼ਾਹ ਮਿਲ ਪੈਣ ਤੇ ਉਹ ਹਰੀ ਪਰਮੇਸ਼ਰ ਦਾ ਨਾਮ ਮਨ ਦੇ ਵਿੱਚ ਰਮ ਜਾਂਦਾ, ਸਮਾ ਜਾਂਦਾ ਹੈ ਭਾਈ ਜਨੋ। ਸਾਚੀ ਪ੍ਰੀਤ ਪਿਆਰ, ਤੇ ਉਹ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੱਚੀ ਪ੍ਰੀਤ ਔਰ ਪਿਆਰ ਦੀ ਦਾਤ ਮਿਲਦੀ ਹੈ। ਕਹਿੰਦੇ ਸਦਾ ਹਰਿ ਕੇ ਗੁਣ ਰਵੈ ਭਾਈ, ਗੁਰ ਕੈ ਹੇਤਿ ਅਪਾਰਾ। ਤੇ ਉਹ ਗੁਰਮੁਖ ਗੁਰੂ ਪਿਆਰਾ ਸਦਾ ਹੀ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਰਵੈ ਅਰਥਾਤ ਸਿਮਰਦਾ ਹੈ। ਹੇ ਭਾਈ ਜਨੋ, ਕਿਵੇਂ? ਗੁਰ ਕੈ ਹੇਤਿ ਅਪਾਰ, ਗੁਰੂ ਮਹਾਰਾਜ ਜੀਆਂ ਦੇ ਅਪਾਰ ਪ੍ਰੇਮ ਦੇ ਸਦਕਾ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰਿ ਪਾਈਆ ਭਾਈ, ਗੁਰ ਸਬਦੀ ਮਿਲਾਏ। ਆਇਆ ਸੋ ਪਰਵਾਣ ਹੈ ਭਾਈ, ਕੇਵਲ ਉਸੇ ਗੁਰਮੁਖ ਗੁਰੂ ਪਿਆਰੇ ਦਾ ਹੀ ਧਰਤੀ ਧਰਮਸਾਲ ਦੇ ਵਿੱਚ ਆਇਆ ਪ੍ਰਵਾਨ ਹੈ, ਕਬੂਲ ਹੈ। ਹੇ ਭਾਈ ਜਨਾ, ਕੀਹਦਾ? ਜੇ ਗੁਰ ਸੇਵਾ ਚਿਤ ਲਾਏ, ਜੇਕਰ ਉਹ ਗੁਰੂ ਮਹਾਰਾਜ ਜੀ ਦੀ ਸੇਵਾ ਅਥਵਾ ਸਿਮਰਨ ਦੇ ਵਿੱਚ ਚਿੱਤ ਨੂੰ ਜੋੜਨਾ ਕਰੇ। ਕਹਿੰਦੇ ਨਾਨਕ ਨਾਮ ਹਰਿ ਪਾਈਐ ਭਾਈ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਭਾਈ ਜਨੋ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਕੇਵਲ ਤਾਂ ਹੀ ਪਾਵੀਦਾ ਹੈ, ਜੇਕਰ ਮਹਾਰਾਜ ਕਹਿੰਦੇ ਗੁਰ ਸਬਦੀ ਮਿਲਾਏ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਸਦਕਾ ਹਰੀ ਪਰਮੇਸ਼ਰ ਆਪਣੇ ਚਰਨਾਂ ਦੇ ਨਾਲ ਮਿਲਾ ਲਵੇ। ਗੁਰੂ ਮਹਾਰਾਜ ਆਪਣੇ ਸ਼ਬਦ ਦੁਆਰਾ ਜੀਵ ਨੂੰ ਹਰੀ ਦੇ ਨਾਲ ਮਿਲਾ ਦੇਣ, ਤਾਂ ਹੀ ਮਹਾਰਾਜ ਕਹਿੰਦੇ ਨਾਮ ਦੀ ਦਾਤ ਪਾਵੀਦੀ ਹੈ। ਕਹਿੰਦੇ ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਨਾਨਕ ਨਾਮ ਹਰਿ ਪਾਈਐ ਭਾਈ, ਗੁਰ ਸਬਦੀ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।